ਵਦ ਕਰਨੇ ਆ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਜਿਨ੍ਹਾਂ ਨੇ ਪੰਜਾਬ ਔਰ ਹਿਮਾਚਲ ਦੇ ਵਿੱਚ ਆਪਾਂ ਸਾਰੇ ਜਾਣੇ ਆ ਵੀ ਹੜਾ ਔਰ ਹੜਾ ਦੇ ਵਿੱਚ ਸਾਡੇ ਪਿੰਡਾਂ ਦੇ ਵਿੱਚ ਜ਼ਮੀਂਦਾਰ ਪਰਾਵਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਔਰ ਉਹਨੂੰ ਨੁਕਸਾਨ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਉਹ ਕੰਡ ਦੌਰਾ ਕਰਕੇ ਗਏ ਔਰ 160 ਕਰੋੜ ਰੁਪਈਆ ਜਿਹੜਾ ਹੈਗਾ ਉਹ ਪੰਜਾਬ ਨੂੰ ਦੇ ਕੇ ਗਏ ਇਸਹੀ ਜਗ੍ਹਾ ਤੇ ਲੱਗੇਗਾ ਦੇਖੋ ਕੱਲ ਮੋਦੀ ਜੀ ਨੇ ਗੱਲ ਕਹੀ ਹੈ ਕਿ 12000 ਕਰੋੜ ਰੁਪਈਆ 12000 ਕਰੋੜ ਰੁਪਈਆ ਪੰਜਾਬ ਸਰਕਾਰ ਦੇ ਕੋਲ ਪਹਿਲਾਂ ਹੀ ਜਦੋਂ ਕੋਈ ਆਫਤਾਂ ਆਦੀ ਉਹਦਾ ਇਹਨਾਂ ਨੇ ਦਿੱਤਾ ਹੁੰਦਾ ਜੀ ਔਰ ਇਹਨਾਂ ਕੋਲ 12000 ਕਰੋੜ ਪਹਿਲਾਂ ਪਿਆ ਹੈ ਇੱਕ ਗੁੰਮਰਾਹ ਕਰ ਰਹੀ ਹੈ ਆਮ ਆਦਮੀ ਪਾਰਟੀ ਪੰਜਾਬ ਦੇ ਲੋਕਾਂ ਨੂੰ ਜੇ 12000 ਕਰੋੜ ਵੀ ਆ ਪਹਿਲੋ ਇਹਨਾਂ ਕੋਲ ਪਿਆ ਸੀ ਤੇ ਇਹਨਾਂ ਨੇ ਕਿਉਂ ਨਹੀਂ ਜਿਹੜੇ ਬੰਦ ਸੀ ਉਹ ਪੱਕੇ ਕੀਤੇਗਾ ਜਾਂ ਜਿਹੜੇ ਦਰਿਆ ਨੇ ਉਹਨਾਂ ਦੀ ਕਿਉਂ ਨਹੀਂ ਸਫਾਈ ਕੀਤੀ ਗਈ ਦੇਖੋ 88 ਤੋਂ ਬਾਅਦ ਜਿਹੜਾ ਜਿਹੜੇ ਹੜ੍ਹ ਆਏ ਨੇ ਉਹ 23 ਦੇ ਵਿੱਚ ਥੋੜਾ ਜਿਹਾ ਵੀ ਦਨ ਆਇਆ ਹੜ੍ਹ ਔਰ ਉਹਦੇ ਵਿੱਚ ਵੀ 23 ਦੇ ਵਿੱਚ ਵੀ ਸਰਕਾਰ ਇਹਨਾਂ ਦੀ ਸੀ ਔਰ ਉਹਦੋਂ ਵੀ ਨੁਕਸਾਨ ਹੋਇਆ ਔਰ ਅੱਜ 25 ਦੇ ਵਿੱਚ ਦੁਬਾਰਾ ਜਿਸ ਤਰੀਕੇ ਨਾਲ ਸਾਡਾ ਇਹਨੇ ਔਰ ਸਾਡੇ ਪੰਜਾਬ ਦਾ ਨਕਸਾਨ ਹੋਇਆ ਆ ਆਪਾਂ ਸਾਰੇ ਜਾਣਦੇ ਆ ਇਹ 12000 ਕਰੋੜ ਰੁਪਇਆ ਇਹਨਾਂ ਕੋਲ ਪਿਆ ਸੀ ਇਹ ਕਹਿੰਦੇ ਜੀ ਪੈਸਾ ਸਾਨੂੰ ਸਿੱਧਾ ਦੇ ਦਿਓ ਐਡਾਂ ਦੇ ਲਗਾਉਣ ਵਾਸਤੇ ਜੇਬਾਂ 'ਚ ਪਾਉਣ ਵਾਸਤੇ ਪੰਜਾਬ ਨੂੰ ਲੁੱਟਣ ਵਾਸਤੇ ਕਿਉਂਕਿ ਦਿੱਲੀੋਂ ਇੱਕ ਕੇਜਰੀ ਵਾਲਿਆਂ ਕੰਪਨੀ ਦਾਕਵਾਂ ਦੀ ਚੋਰਾਂ ਦੀ ਇੱਕ ਟੋਲਾ ਇਕੱਠਾ ਹੋ ਕੇ ਪੰਜਾਬ ਨੂੰ ਲੁੱਟਣਾ ਚਾਹੁੰਦਾ ਕੱਲ ਕੁਛ ਇਹਨਾਂ ਦਾ ਇੱਕ ਮੰਤਰੀ ਬੋਲ ਰਿਹਾ ਸੀ ਜੀ ਇਹ ਜਦੋਂ ਸੈਂਟਰ ਸਰਕਾਰ ਪੈਸੇ ਦਿੰਦੀ ਏ ਉਹ ਸ਼ਰਤਾਂ ਲਗਾ ਕੇ ਦਿੰਦੀ ਏ ਵੀ ਸ਼ਰਤਾਂ ਲਗਾ ਕੇ ਜਿਸ ਚੀਜ਼ ਵਾਸਤੇ ਪੈਸਾ ਦਿੱਤਾ ਜਾਂਦਾ ਹੈ ਪੈਸਾ ਉਹਥੇ ਲੱਗਣਾ ਚਾਹੀਦਾ ਜੇ ਪੈਸਾ ਮਕਾਨ ਵਾਸਤੇ ਬਣਾਉਣ ਵਾਸਤੇ ਤੁਮ ਦੇ ਰਹੇ ਨੇ ਤੇ ਤੁਸੀਂ ਉਹਨਾਂ ਦੀਆਂ ਕਾਰਨਾਂ ਲੈ ਲੋਗੇ ਜੇ ਜ਼ਿਮੀਂਦਾਰਾਂ ਨੂੰ ਕੋਈ ਪੈਸਾ ਜ਼ਿਮੀਂਦਾਰਾਂ ਦੇ ਖਜ਼ਾਨੇ ਜਾਣਾ ਚਾਹੀਦਾ ਹੈ ਜ਼ਿਮੀਂਦਾਰਾਂ ਵਾਸਤੇ ਪੈਸੇ ਤੁਮ ਦਵਾਂਗੇ ਤੇ ਤੁਸੀਂ ਆਪਣੀ ਐਡਾਂ ਤੇ ਪੈਸੇ ਲਗਾ ਦਿਓਗੇ ਤੇ ਵੀ ਇਹ ਸੈਂਟਰ ਕਿਦਾਂ ਬਰਦਾਸ਼ ਕਰੇਗਾ ਕੱਲ ਕਪੂਰ ਗੁਰਦਾਸਪੁਰ ਦੇ ਵਿੱਚ ਜ਼ਿੰਮੇਦਾਰ ਵੀਰਾਂ ਨੇ ਇਹ ਗੱਲ ਕਹੀ ਵੀ 23 ਦੇ ਵਿੱਚ ਵੀ ਜਿਹੜਾ ਪਾਣੀ ਆਇਆ ਸੀ ਸਾਨੂੰ ਉਹਦੇ ਵੀ ਪੈਸੇ ਨਹੀਂ ਮਿਲੇ ਜਦੋਂ ਕਿ ਭਗਵੰਤ ਮਾਨ ਨੇ ਵੱਡੀਆਂ-ਵੱਡੀਆਂ ਗੱਲਾਂ ਕੀਤੀਆਂ ਸਨ ਬੱਕਰੀ ਦੇ ਵੀ ਪੈਸੇ ਮਿਲਣਗੇ ਤੇ ਇੱਕ-ਇੱਕ ਚੀਜ਼ ਦੇ ਤੁਹਾਨੂੰ ਪੈਸੇ ਦਿੱਤੇ ਜਾਣਗੇ ਤੇ ਅੱਜ ਤੱਕ ਕਿਸੇ ਨੂੰ ਕੋਈ ਪੈਸਾ ਨਹੀਂ ਮਿਲਿਆ ਤੇ ਉਹਨੂੰ ਦੇਖਦੇ ਹੋ ਇਹ ਦੇਖੋ ਸੈਂਟਰ ਸਰਕਾਰ ਕੋਲ ਜੇ ਪੈਸਾ ਆਣਾ ਤੇ ਉਹ ਤੇ ਲਿਖ ਕੇ ਭੇਜੇਗੀ ਨਾ ਕਿ ਜਿਸ ਚੀਜ਼ ਦਾ ਜਿਹਦਾ ਕੋਈ ਨੁਕਸਾਨ ਹੋਇਆ ਪੈਸੇ ਉਹਨੂੰ ਮਿਲਣਾ ਚਾਹੀਦੇ ਨੇ ਅੱਜ ਜ਼ਿਮੀਂਦਾਰਾਂ ਦਾ ਮੇਰੇ ਵੀਰਾਂ ਦਾ ਨੁਕਸਾਨ ਹੋਇਆ ਹੋਵੇ ਜੇ ਉਹਨਾਂ ਦਾ ਜ਼ਮੀਨਾਂ ਰੁੜ ਗਈਆਂ ਰੇਤਾ ਜੰਮ ਗਿਆ ਤੇ ਉਹ ਰੇਤਾ ਕੱਢਣ ਵਾਸਤੇ ਪੈਸੇ ਚਾਹੀਦੇ ਨੇ ਉਹਦੇ ਪੈਸੇ ਲੈਣ ਚਾਹੀਦੇ ਨੇ ਜੇ ਉਹਨਾਂ ਦੇ ਮਕਾਨ ਟੁੱਟ ਗਏ ਤੇ ਉਹਨਾਂ ਨੂੰ ਮਕਾਨ ਬਣਾਉਣ ਵਾਸਤੇ ਪੈਸੇ ਮਿਲਣੇ ਚਾਹੀਦੇ ਨੇ ਜੇ ਉਹਨਾਂ ਦੀਆਂ ਗਊਆਂ ਮੱਝਾਂ ਮਰ ਗਈਆਂ ਜਾਂ ਰੁੜ ਗਈਆਂ ਉਹਦੇ ਪੈਸੇ ਮਿਲਣਾ ਚਾਹੀਦੇ ਨੇ ਇਹ ਕਹਿੰਦਾ ਨਾ ਇਹ ਨਾਲ ਲਿਖ ਕੇ ਦਿਓ ਸਾਨੂੰ ਤੇ ਸਿੱਧੇ ਪੈਸੇ ਪਕੜਾ ਦਿਓ ਔਰ ਅਸੀਂ ਆਪਣੀਆਂ ਜੇਬਾਂ 'ਚ ਪਾਈਏ ਤੇ ਪੰਜਾਬ ਤੋਂ ਫਰੋ ਜੀਏ ਔਰ ਇਹ મોદી ਜੀ ਨਹੀਂ ਹੁੰਦੇ ਲਿਖ ਕਿਸ ਤਰ੍ਹਾਂ ਉਹਨਾਂ ਨੂੰ ਜਾਇਜ਼ਾ ਮਿਲੇਗਾ ਵਾਇਜ਼ਾ ਕਿਸ ਤਰ੍ਹਾਂ ਮਿਲੇਗਾ ਦੇਖੋ ਕੱਲ ਕਿਸਾਨ ਵੀਰਾਂ ਨੇ ਗੱਲ ਕਹੀ ਏ ਕਿ મોદી ਜੀ ਇਹਨਾਂ ਨੂੰ ਪੈਸਾ ਨਾ ਦੇਣਾ ਪੈਸਾ ਡਾਇਰੈਕਟ ਜਿੰਨਾ ਜਿੰਨਾ ਲੋਕਾਂ ਦੇ ਨੁਕਸਾਨ ਹੋਏ ਨੇ ਉਹਨਾਂ ਨੂੰ ਮਿਲਣਾ ਚਾਹੀਦਾ ਔਰ ਮਿਲਣਾ ਵੀ ਚਾਹੀਦਾ ਉਹਨਾਂ ਲੋਕਾਂ ਨੂੰ ਮਿਲਣਾ ਚਾਹੀਦਾ ਮੋਦੀ ਜੀ ਨੇ ਪ੍ਰੋਮਿਸ ਕੀਤਾ ਹੈ ਵੀ ਸਾਰਿਆਂ ਨੂੰ ਜਿਦਾ ਜਿਦਾ ਨੁਕਸਾਨ ਹੋਏਗਾ ਹਰ ਚੀਜ਼ ਦਾ ਪੈਸਾ ਮਿਲੇਗਾ ਉਹਦਾ ਟੋਟਲ ਗਾਣਾ ਪਏਗਾ ਉਹਦਾ ਸਾਰਾ ਅਫਸਰਾਂ ਦੀ ਬਿਊਟੀ ਲਗਾਤੀਆਂ ਨੇ ਵੀ ਕਿੰਨੀਆਂ ਮੱਝਾਂ ਮਰ ਗਈਆਂ ਕਿੰਨੇ ਮਕਾਨ ਟੱਗ ਗਏ ਕਿੰਨੇ ਦੇ ਫਸਲਾਂ ਰੁੜ ਗਈਆਂ ਕਿੰਨੇ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ ਹਰ ਚੀਜ਼ ਦਾ ਟੋਟਲ ਲੱਗਦਾ ਔਰ ਉਹਦੇ ਮੁਤਾਬਕ ਇਹ ਸਾਰਿਆਂ ਨੂੰ ਪੈਸਾ ਉਹਨਾਂ ਨੂੰ ਡਾਇਰੈਕਟਰ ਲੋਕਾਂ ਨੂੰ ਮਿਲਣਾ ਚਾਹੀਦਾ ਹੈ ਅਸੀਂ ਸਾਡ ਵੀ ਮੰਗੇ ਹੋਈ ਹੈ ਵੀ ਮੋਦੀ ਜੀ ਨੂੰ ਵੀ ਜਿਹੜਾ ਪੈਸਾ ਹੈ ਜਿਹੜੇ ਜ਼ਿਮੀਦਾਰ ਭਰਾ ਦਾ ਨੁਕਸਾਨ ਹੋਇਆ ਉਹਨਾਂ ਨੂੰ ਮਿਲਣਾ ਚਾਹੀਦਾ ਹੈ ਨਾ ਕਿ ਇਹ ਪੰਜਾਬ ਸਰਕਾਰ ਨੂੰ ਆਮ ਆਦਮੀ ਪਾਰਟੀ ਦੀ ਨੂੰ ਸਰਕਾਰ ਨੂੰ ਪੈਸਾ ਦੇ ਕੇ ਤੇ ਐਡਾ ਦੇ ਪੈਸਾ ਲੱਗ ਜਾਣ ਜਾਂ ਆਮ ਆਦਮੀ ਪਾਰਟੀ ਦੇ ਐਮਐਲਏ ਦੀਆਂ ਮੰਤਰੀਆਂ ਦੀ ਜੇਬਾਂ ਭਰੀਆਂ ਜਾਣ ਜੇ ਮਾਈਨਿੰਗ ਜ਼ਿੰਮੇਦਾਰ ਕੱਲ ਕਹ ਰਹੇ ਸੀ ਮੈਕਸਿਮਮ ਜਿਹੜਾ ਨੁਕਸਾਨ ਹੋਇਆ ਜੀ ਮਾਈਨਿੰਗ ਦਾ ਇਹ ਹਜ਼ਾਰਾਂ ਕਰੋੜਾਂ ਰੁਪਏ ਦੀਆਂ ਹੈਰਾ ਫੇਰੀਆਂ ਪੁਰਾਣੀਆਂ ਸਰਕਾਰਾਂ ਨੂੰ ਗੱਲਾਂ ਕਰਦੇ ਸੀ ਔਰ ਸਭ ਤੋਂ ਜ਼ਿਆਦਾ ਮਾਈਨਿੰਗ ਅਜ ਹੋਈ ਏ ਤੇ ਇਹਨਾਂ ਦੇ ਸਰਕਾਰ ਦੇ ਟਾਈਮ ਹੋਈ ਏ ਸਰਕਾਰ ਦੇ ਖਜ਼ਾਨੇ 'ਚ ਪੈਸਾ ਨਹੀਂ ਗਿਆ ਇਹਨਾਂ ਦੇ ਮੰਤਰੀਆਂ ਦੀ ਜੇਬਾਂ ਭਰੀਆਂ ਗਈਆਂ ਨੇ ਔਰ ਕੱਲ ਮੋਦੀ ਜੀ ਨੂੰ ਲੋਕਾਂ ਨੇ ਜ਼ਿੰਮੇਦਾਰਾਂ ਨੇ ਇਹ ਚੇਤਾਵਨੀ ਗਿਲਾ ਕੀਤਾ ਹੈ ਬੇਦੀ ਇਨਕੁਆਰੀ ਹੋਣੀ ਚਾਹੀਦੀ ਏ ਤੇਈ ਦੇ ਵਿੱਚ ਪੈਸੇ ਜਿਹੜੇ ਸੈਂਟਰ ਸਰਕਾਰ ਵੱਲੋਂ ਆਏ ਉਹ ਵੀ ਨਹੀਂ ਦਿੱਤੇ ਗਏ ਉਹਦੀ ਵੀ ਇਨਕੁਆਰੀ ਹੋਣੀ ਚਾਹੀਦੀ ਹੈ। ਔਰ ਜਿਹੜੀ ਇਹਨਾਂ ਨੇ ਮਾਈਨਿੰਗ ਕੀਤੀ ਹੈ ਉਹਦੀ ਵੀ ਇਨਕੁਆਰੀ ਹੋਣੀ ਚਾਹੀਦੀ ਹੈ। ਔਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਨਾ। ਦੇਖੋ ਜਿਸ ਤਰੀਕੇ ਨਾਲ ਜਿੰਨਾ ਅੱਜ ਮੇਰੇ ਜ਼ਿਮੀਂਦਾਰ ਭਰਾਵਾਂ ਦਾ ਨੁਕਸਾਨ ਹੋਇਆ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ ਹੈ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਦਾ। ਇਹ ਨੁਕਸਾਨ ਜਿੰਨਾ ਨੁਕਸਾਨ ਹੋਇਆ ਹੈ ਇਹਨਾਂ ਦੇ ਐਮਐਲਏ ਨੂੰ ਔਰ ਇਹਨਾਂ ਦੇ ਅਫਸਰਾਂ ਨੂੰ ਜਿਹੜੇ ਜਿਹੜੇ ਅਫਸਰ ਇਹਨਾਂ ਦੇ ਜ਼ਿੰਮੇਵਾਰ ਨੇ ਜਿਹੜੇ ਜਿਹੜੇ ਇਹਨਾਂ ਦੇ ਮੰਤਰੀ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਮਾਈਨਿੰਗ ਕਰਕੇ ਹਜ਼ਾਰਾਂ ਕਰੋੜਾ ਰੁਪਏ ਪੰਜਾਬ ਨੂੰ ਲੁੱਟਿਆ ਹੈ ਇਸ ਲੱਖਾਂ ਦੇ ਪਿੱਛੇ ਨਜ਼ਰ ਆਣਗੇ ਇਹਦੀਆਂ ਅਸੀਂ ਲਿਖ ਕੇ ਭੇਜ ਰਹੇ ਹਾਂ ਸਾਡੇ ਸੁਨੀਲ ਜਾਖੜ ਜੀ ਸਾਡੇ ਪ੍ਰਦੇਸ਼ ਦੇਖਸ਼ ਨੇ ਅਸ਼wini ਸ਼ਰਮਾ ਜੀ ਸਾਡੇ ਪ੍ਰਧਾਨ ਨੇ ਪੰਜਾਬ ਦੇ ਲਿਖ ਕੇ ਭੇਜ ਰਹੇ ਹਾਂ ਕਿ ਪ੍ਰਾਣੀਆਂ ਇਹਨਾਂ ਦੀ ਸੀਬੀਏ ਦੀ ਇਨਕੁਆਰੀਆਂ ਹੋਣੇ ਚਾਹੀਦੀਆਂ ਨੇ ਜੇ 12000 ਕਰੋੜ ਰੁਪਏ ਇਹਨਾਂ ਦੇ ਕੋਲ ਪਿਆ ਜੋ ਕਿੱਥੇ ਹੈਗਾ ਇਹਨਾਂ ਨੇ ਕਿਉਂ ਨਹੀਂ ਲਗਾਏ ਜੇ ਅਜੋ ਪੈਸੇ ਵਰਤੇ ਹੁੰਦੇ ਸਹੀ ਜਗ ਤਰੀਕੇ ਦੇ ਨਾਲ ਬੰਨਾਂ ਨੂੰ ਪੱਕਾ ਕੀਤਾ ਹੁੰਦਾ ਜਾਂ ਦਰਿਆਵਾਂ ਦੀ ਸਬਾਈਆਂ ਕੀਤੀਆਂ ਹੁੰਦੀਆਂ ਤੇ ਅੱਜ ਇਹ ਜ਼ਿੰਮੇਵਾਰ ਪਰਿਵਾਰਾਂ ਦਾ ਨੁਕਸਾਨ ਨਹੀਂ ਸੀ ਹੋਣਾ ਮੈਂ ਤੇ ਧੰਨਵਾਦ ਕਰਨਾ ਜ਼ਿੰਮੇਵਾਰਾਂ ਦਾ ਔਰ ਉਹਨਾਂ ਦੇ ਪਰਿਵਾਰਾਂ ਦਾ ਜਿਨ੍ਹਾਂ ਦੇ ਆਪਣੇ ਮਕਾਨ ਟਹਿ ਗਏ ਆਪਣੇ ਫਸਲਾਂ ਜਿਨ੍ਹਾਂ ਦੀਆਂ ਸਾਰੇ ਰੁੜ ਗਈਆਂ ਉਹਨਾਂ ਦੇ ਡੰਗਰ ਜਿਹੜੇ ਨੇ ਉਹ ਰੁੜ ਗਏ ਕੁਝ ਮਰ ਗਏ ਔਰ ਉਹਦੇ باوجود ਵੀ ਉਹ ਬੰਦ ਬੰਦੇ ਰਹਿ ਗਏ ਅੱਜ ਜੇ ਲੁਧਿਆਣਾ ਵੀ ਬਚਿਆ ਤੇ ਆਪਾਂ ਸਾਰੇ ਜਾਣਦੇ ਆ ਕਿਸ ਤਰੀਕੇ ਦੇ ਨਾਲ ਜ਼ਿੰਮੇਵਾਰ ਭਰਾ ਮੇਰੇ ਉਥੇ ਦਿਨ ਰਾਤ ਅੱਧ ਲੱਗੇ ਰਹੇ ਠੀਕ ਹੈ ਕੁਝ ਲੋਕ ਫੋਟੋਆਂ ਖਿਚਾਣ ਗਏ ਗਏ ਡਰਾਮੇ ਕਰਕੇ ਆਏ ਨੇ ਇਹ ਡਰਾਮੇ ਕਰਨ ਦਾ ਟਾਈਮ ਨਹੀਂ ਹੈਗਾ ਇਹ ਕੰਮ ਕਰਨ ਦਾ ਟਾਈਮ ਸੀ ਜਿਸ ਤਰੀਕੇ ਦੇ ਨਾਲ ਜ਼ਿੰਮੇਵਾਰ ਭਰਾਵਾਂ ਨੇ ਜੇ ਜੋ ਬੰਨ ਨਾ ਬਣਦੇ ਦਿਨ ਰਾਤ ਉਸੇ ਡਿਊਟੀ ਨਾ ਦਿੰਦੇ ਤੇ ਅੱਜ ਤੁਹਾਡਾ ਲੁਧਿਆਣਾ ਵੀ ਨજર ਨਹੀਂ ਸੀ ਆਣਾ ਲੁਧਿਆਣੇ ਸਭ ਤੋਂ ਵੱਡਾ ਨੁਕਸਾਨ ਹੋਣਾ ਸੀ ਜੇ ਬਚਿਆ ਤੇ ਉਹਨਾਂ ਜ਼ਿੰਮੇਵਾਰਾਂ ਦੀ ਬਦੌਲਤ ਉਹਨਾਂ ਦੇ ਪਰਿਵਾਰਾਂ ਦੀ ਬਦੌਲਤ ਜਿਨ੍ਹਾਂ ਦੇ ਬੱਚੇ ਵੀ ਬੱਚਿਆਂ ਸਮੇਤ ਜਿਨ੍ਹਾਂ ਨੇ ਸਾਡੇ ਸਾਰਿਆਂ ਦੀ ਜਾਨਾਂ ਬਚਾਈਆਂ ਨੇ ਦੇਖਿਆ ਜਾ ਰਿਹਾ ਹੈ ਕਿ ਨਾ ਖੁਸ਼ ਨੇ મોદી ਵੱਲੋਂ ਪੈ ਭੇਜਿਆ ਇਹ ਲੇਕਨ ਲੋਕ ਖੁਸ਼ ਨਹੀਂ ਹੈਗੇ ਇਹ ਕੀ ਮਤਲਬ ਹੈ ਦੇਖੋ ਲੋਕ ਲੋਕਾਂ ਨੂੰ ਪੈਸੇ ਜਦੋਂ ਮਿਲਣਗੇ ਲੋਕ ਖੁਸ਼ ਹੋਣਗੇ ਜੇ ਨਹੀਂ ਖੁਸ਼ ਹੈਗੇ ਤੇ ਉਹ ਆਮ ਆਦਮੀ ਪਾਰਟੀ ਦੇ ਲੁਟੇਰੇ ਲੋਕ ਖੁਸ਼ ਨਹੀਂ ਹੈਗੇ ਜਿਨ੍ਹਾਂ ਦੇ ਜੇਬਾਂ ਵਿੱਚ ਪੈਸੇ ਨਹੀਂ ਜਾਣੇ ਉਹਨਾਂ ਨੂੰ ਚਿੰਤਾ ਸੀ ਉਹਨਾਂ ਨੂੰ ਇੱਕੋ ਹੀ ਉਹਨਾਂ ਦਾ ਟਾਰਗੇਟ ਸੀ ਉਹਨਾਂ ਦਾ ਜ਼ਮੀਨਾਂ ਬਰਬਾਦ ਹੋ ਗਈਆਂ ਜ਼ਿਮੀਂਦਾਰਾਂ ਦੇ ਮਕਾਨ ਰੁੜ ਗਏ ਉਹਨਾਂ ਦੀ ਮੱਜਾ ਗਾਵਾਂ ਰੁੜ ਗਈਆਂ ਉਹਦੀ ਚਿੰਤਾ ਘਟੇ ਉਹਨਾਂ ਨੂੰ ਇਹ ਵੀ ਵੀ ਸਾਨੂੰ 20000 50000 ਕਰੋੜ ਰੁਪਏ ਕਿਉਂ ਨਹੀਂ ਸਾਡੀ ਜੇਬਾਂ 'ਚ ਆ ਗਿਆ ਕਿਉਂ ਨਹੀਂ ਸਾਨੂੰ ਮੋਦੀ ਡਾਇਰੈਕਟ ਪੈਸੇ ਦੇ ਕੇ ਗਏ ਉਹਨਾਂ ਨੂੰ ਅੱਜ ਗੁੱਸਾ ਹੈ ਤੇ ਇਸ ਗੱਲ ਦਾ ਗੁੱਸਾ ਹੈ ਵੀ ਡਾਇਰੈਕਟ ਪੈਸੇ ਕਿਉਂ ਨਹੀਂ ਦੇ ਰਹੇ ਸ਼ਰਤਾਂ ਨਾਲ ਕਿਉਂ ਦੇ ਰਹੇ ਨੇ ਅਸੀਂ ਸ਼ਰਤਾਂ ਨਹੀਂ ਲਗਾ ਰਹੇ ਅਸੀਂ ਸਾਨੂੰ ਇਹ ਆ ਵੀ ਪੰਜਾਬ ਦੇ ਵਿੱਚ ਜਿਹੜਾ ਪੈਸਾ ਉੱਪਰੋਂ ਸੈਂਟਰ ਸਰਕਾਰ ਲੋਰਉਣਾ ਹੈ ਜਿੰਨਾਂ ਲੋਕਾਂ ਦੇ ਨੁਕਸਾਨ ਹੋਏ ਨੇ ਜਿੰਨ ਕਿਸਾਨ ਵੀਰਾਂ ਦੇ ਨੁਕਸਾਨ ਹੋਏ ਨੇ ਉਹਨਾਂ ਨੂੰ ਪੈਸਾ ਮਿਲਣਾ ਚਾਹੀਦਾ ਹੈ ਉਹਨਾਂ ਦੇ ਪ੍ਰਭਾਈ ਹੋਣੀ ਚਾਹੀਦੀ ਹੈ ਨਾ ਕਿ ਡਾਇਰੈਕਟ ਪੈਸਾ ਦੇ ਕੇ ਇਹਨਾਂ ਦੀ ਜੱਬਾ ਇਹਨਾਂ ਦੇ ਮੰਤਰੀ ਦੀ ਜੱਬਾ ਭਰ ਜਾਣ ਜਾਂ ਇਹਨਾਂ ਦੇ ਅਫਸਰ ਜੜੇ ਨੇ ਉਹ ਜੱਬਾ ਭਰ ਜਾਣ